ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channal ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਜਿਹੜੀ ਆਪਾਂ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, ਇਹ ਵੀਡੀਓ ਲੈ ਕੇ ਆਏ ਹਾਂ ਆਪਣੇ ਘਰ ਦੇ ਵਿੱਚ ਇੱਕ ਛੋਟਾ ਜਿਹਾ ਸ਼ਾਂਤ ਜਿਹਾ ਬੜਾ ਸੁੰਦਰ ਜਿਹਾ ਜੀਵ ਆਉਂਦਾ ਆਪਣੇ ਘਰ ਦੇ ਵਿੱਚ। ਇੱਧਰ ਆਪਣੇ ਕਾਟੋ ਕਿਹਾ ਜਾਂਦਾ ਸਾਡੇ ਇੱਧਰ ਬਠਿੰਡੇ ਏਰੀਏ ਦੇ ਵਿੱਚ। ਤੇ ਦੇਖੋ ਉਸ ਨੂੰ ਅਸੀਂ ਉਹਨੂੰ ਕਿਹੜੇ ਕਿਹੜੇ ਨਾਂ ਨਾਲ ਬੁਲਾਉਂਦੇ ਹਾਂ। ਗਲਹਿਰੀ ਵੀ ਕਹਿ ਦਿੰਦੇ ਆ ਇਹਨੂੰ ਤੇ ਕਾਟੋ ਦੇ ਨਾਂ ਨਾਲ ਮਸ਼ਹੂਰ ਹੈ। ਤੇ ਤੁਹਾਡੇ ਪਤਾ ਨਹੀਂ ਵੀ ਕਿਹੜੇ ਕਿਹੜੇ ਇਲਾਕਿਆਂ 'ਚ ਕਿਹੜਾ ਕੀ ਕੀ ਨਾਮ ਇਹਦਾ ਰੱਖਿਆ ਜਾਂਦਾ। ਤੇ ਵੇਖ, ਬੜਾ ਸ਼ਾਂਤ ਤੇ ਬੜਾ ਮਨ ਨੂੰ ਟੋਭਣ ਜਿਹੇ ਵਾਲਾ ਇਹ ਜੀਵ ਹੁੰਦਾ ਹੈਗਾ ਤੇ ਜੋ ਬੜੀ ਉਛਲ ਕੁੱਦਲ ਕਰਦਾ ਹੈ। ਇਹਦਾ ਘਰ 'ਚ ਆਉਣਾ ਸ਼ੁਭ ਹੈ ਜਾਂ ਅਸ਼ੁਭ ਆ, ਆਪਾਂ ਇਹਦੇ ਬਾਰੇ ਕੁਛ ਕੁ ਦੱਸਾਂਗੇ ਤੁਹਾਨੂੰ। ਜਿੰਨਾ ਕੁ ਆਪਾਂ ਨੂੰ ਇਹਦੇ ਬਾਰੇ ਜਾਣਕਾਰੀ ਹੈ, ਜੋ ਕਿਤਾਬਾਂ ਤੋਂ ਆਪਾਂ ਪੜ੍ਹਿਆ ਹੈਗਾ, ਉਹ ਤੁਹਾਡੇ ਸਾਹਮਣੇ ਅੱਜ ਅਸੀਂ ਰੱਖਦੇ ਹਾਂ। ਵੀ ਜਦੋਂ ਵੀ ਇਹ ਘਰ ਦੇ ਵਿੱਚ ਆਉਂਦੀ ਹੈ ਨਾ, ਅਸੀਂ ਤਾਂ ਇਹਨੂੰ ਕਾਟੋ ਦੇ ਨਾਂ ਨਾਲ ਹੀ ਬੁਲਾਉਂਦੇ ਹਾਂ, ਅਸੀਂ ਸਾਰੇ ਇਹਨੂੰ ਕਾਟੋ ਹੀ ਕਹਿੰਦੇ ਹਾਂ। ਦੇ ਵਿੱਚ ਆਉਂਦੀ ਵੇਲੇ ਸੋਹਣਾ ਸ਼ਾਂਤ ਜੀਵ ਹੈ ਇਹ। ਇਹਦੀ ਆਵਾਜ਼ ਵੱਲੀ ਆਵਾਜ਼ ਹੁੰਦੀ ਹੈ, ਹਨਾ, ਮਨ ਨੂੰ ਖੁਸ਼ ਜਿਹਾ ਕਰਨ ਵਾਲੀ ਆਵਾਜ਼ ਹੁੰਦੀ ਹੈ। ਕੋਈ ਇਹ ਜੀਵ ਕਿਸੇ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦਾ। ਇਹ ਘਰ ਦੇ ਵਿੱਚ ਆਇਆ ਸ਼ੁਭ ਹੁੰਦਾ, ਬਹੁਤ ਸ਼ੁਭ ਹੁੰਦਾ ਇਹ। ਕਈ ਸੰਕੇਤ ਇਹਦੇ ਸ਼ੁਭ ਵੀ ਹੁੰਦੇ, ਪਰ ਇੱਕ ਦੋ ਗੱਲਾਂ 'ਚ ਸ਼ੁਭ ਵੀ ਹੁੰਦਾ, ਉਹ ਵੀ ਤੁਹਾਨੂੰ ਦੱਸਾਂਗੇ ਆਪਾਂ ਡਿਟੇਲ ਦੇ ਵਿੱਚ। ਜਦੋਂ ਇਹ ਤੁਹਾਡੇ ਵਿਹੜੇ ਦੇ ਵਿੱਚ ਉਛਲ ਕੁੱਦਲ ਕਰਦੀ ਹੈ, ਭੱਜਦੀ ਹੈ, ਆਵਾਜ਼ਾਂ ਮਾਰਦੀ, ਵੇਖੋ ਜਿਵੇਂ ਬੱਚੇ, ਛੋਟੇ ਬੱਚੇ ਨਹੀਂ ਵੇਖ ਉਛਲ ਕੁੱਦਲ ਕਰਦੇ, ਕਿਲਕਾਰੀਆਂ ਮਾਰਦੇ ਆ, ਘਰ ਦੇ ਵਿੱਚ ਕਿੰਨੀ ਰੌਣਕ ਆ ਜਾਂਦੀ ਹੈ। ਉਸ ਤਰ੍ਹਾਂ ਇਹ ਜੀਵ ਵੀ ਜਦੋਂ ਉਛਲ ਕੁੱਦਲ ਕਰਦਾ ਹੈਗਾ ਜਾਂ ਪੂਰਾ ਤੁਹਾਨੂੰ ਲੱਗਦਾ ਖੁਸ਼ ਹੈ, ਮਸਤੀ 'ਚ ਖੇਡਦਾ, ਤੁਸੀਂ ਸਮਝੋ ਤੁਹਾਡੇ ਸੰਤਾਨ ਹੈ ਨਹੀਂ, ਬੱਚੇ ਹੈ ਨਹੀਂ, ਤੁਹਾਨੂੰ ਬੱਚਿਆਂ ਦਾ ਸੁੱਖ ਬਹੁਤ ਛੇਤੀ ਮਿਲਣ ਵਾਲਾ, ਤੁਹਾਡੇ ਘਰ ਬਹੁਤ ਜਲਦੀ ਨਵਾਂ ਬੱਚਾ ਆਉਣ ਵਾਲਾ ਹੈਗਾ। ਤੇ ਜਾਂ ਜਦੋਂ ਵੀ ਇਸ ਤਰ੍ਹਾਂ ਕਰਦੇ ਤੁਹਾਡੇ ਘਰ ਦੇ ਵਿੱਚ ਬੱਚੇ ਆ ਕੇ ਖੇਡਣਗੇ, ਇਹ ਇਸ ਤਰ੍ਹਾਂ ਦਾ ਇਹ ਸੰਕੇਤ ਦਿੰਦੀ ਹੁੰਦੀ ਹੈ। ਜਦੋਂ ਤੁਹਾਡੇ ਘਰ ਦੇ ਵਿੱਚ ਉਛਲ ਕੁੱਦਲ ਕਰਦੀ ਹੈ, ਖੇਡਦੀ ਹੈ, ਇਹ ਇਸ ਤਰ੍ਹਾਂ ਸੰਕੇਤ ਹੁੰਦੀ ਵੀ ਤੁਹਾਡੇ ਘਰ ਦੇ ਵਿੱਚ ਕੋਈ ਨਵਾਂ ਜੀਵ। ਲక్ష్ਮੀ ਦਾ ਪ੍ਰਤੀਕ ਹੁੰਦੀ ਹੈ ਜੀ ਕਾਟੋ। ਤੁਸੀਂ ਉਹਨਾਂ ਨੇ ਕਈ ਫੋਟੋਆਂ ਤਸਵੀਰਾਂ ਦੇ ਵਿੱਚ ਵੇਖਿਆ ਹੋਣਾ, ਕਾਟੋ ਬੈਠੀ ਹੁੰਦੀ ਹੈਗੀ। ਵਾਰ-ਵਾਰ ਇਹ ਤੁਹਾਡੇ ਘਰ ਦੇ ਵਿੱਚ ਆਉਂਦੀ ਹੈ, ਖੇਡਦੀ ਹੈ ਜਾਂ ਭੱਜਦੀ ਨੱਸਦੀ ਹੈ, ਫਿਰ ਮੁੜਦੀ ਹੈ, ਤਾਂ ਤੁਸੀਂ ਸਮਝੋ ਤੁਹਾਡੇ ਘਰ ਦੇ ਵਿੱਚ ਮਹਾਲਕਸ਼ਮੀ ਆਉਣ ਵਾਲੀ ਹੈ। ਇਹ ਸੰਕੇਤ। ਕਾਟੋ ਜਦੋਂ ਤੁਹਾਡੇ ਘਰ ਦੇ ਵਿੱਚ ਆਉਂਦੀ ਹੈ, ਸੁੱਖ ਸਮਰਿੱਧੀ ਧਨ ਦਾ ਵਾਸ ਹੁੰਦਾ। ਜੇ ਤੁਹਾਡੇ ਕੋਠੇ ਦੇ ਉੱਪਰ ਇਹ ਦਿਸਦੀ ਹੈ, ਤੁਹਾਨੂੰ ਉੱਪਰ ਫਿਰਦੀ ਇਹ ਦਿਸਦੀ ਹੈ ਨਾ, ਤਾਂ ਤੁਸੀਂ ਸਮਝੋ ਕਿ ਬਹੁਤ ਛੇਤੀ ਤੁਹਾਡੇ ਘਰ ਦੇ ਵਿੱਚ ਵਪਾਰ ਦੇ ਵਿੱਚ ਵਾਧਾ ਹੋਣ ਵਾਲਾ ਹੈ। ਇਹ ਤੁਹਾਨੂੰ ਘਰ ਦੇ ਵਿੱਚ ਲక్ష్ਮੀ ਮਾਂ ਦੇ ਆਉਣ ਦਾ ਸੰਕੇਤ ਦਿੰਦੀ ਹੈ। ਤੁਹਾਡੇ ਵਪਾਰ ਦੇ ਵਿੱਚ ਜੋ ਤੁਸੀਂ ਕਾਰੋਬਾਰ ਕਰਦੇ ਆ, ਇਹ ਤੁਹਾਡੇ ਕਾਰੋਬਾਰ ਦੇ ਵਿੱਚ ਵਾਧਾ ਹੋਣ ਵਾਲਾ। ਇਹ ਬਹੁਤ ਸ਼ੁਭ ਸੰਕੇਤ ਹੁੰਦਾ ਜਦੋਂ ਤੁਹਾਨੂੰ ਕੋਠੇ ਤੇ ਫਿਰਦੀ। ਜਦੋਂ ਇਹ ਤੁਹਾਡੀ ਰਸੋਈ ਦੇ ਵਿੱਚ ਆਉਂਦੀ ਹੈ, ਰਸੋਈ ਦੇ ਵਿੱਚੋਂ ਨਿਕਲਦੀ ਹੈ ਜਾਂ ਰਸੋਈ ਦੇ ਵਿੱਚ ਵੜਦੀ ਤੁਹਾਨੂੰ ਦਿਸਦੀ ਹੈ, ਤਾਂ ਤੁਸੀਂ ਸਮਝੋ ਵੀ ਤੁਹਾਡੇ ਘਰ ਦੇ ਵਿੱਚ ਕਦੇ ਵੀ ਅੰਨ ਦੀ ਕਮੀ ਨਹੀਂ ਹੋਣੀ। ਤੁਹਾਡੇ ਘਰ ਦੇ ਵਿੱਚ ਅੰਨ ਦੇ ਭੰਡਾਰ ਲੱਗੇ ਰਹਿਣਗੇ। ਅੰਨਪੂਰਨਾ ਮਾਤਾ ਤੁਹਾਡੀ ਰਸੋਈ ਦੇ ਵਿੱਚ ਦਰਸ਼ਨ ਦੇ। ਤੁਹਾਨੂੰ ਸੁਬਾਹ ਜੇਕਰ ਸੁਪਨੇ ਦੇ ਵਿੱਚ ਸੁਬਾਹ ਸੁਬਾਹ ਸੁਪਨਾ ਆਉਂਦਾ, ਉਹਦੇ ਵਿੱਚ ਤੁਹਾਨੂੰ ਕਾਟੋ ਦਿਖਦੀ ਹੈ, ਤਾਂ ਤੁਹਾਨੂੰ ਕਿਸੇ ਵੀ ਪਾਸਿਓਂ ਬਹੁਤ ਧਨ ਦੌਲਤ ਮਿਲ ਸਕਦਾ, ਜਿਵੇਂ ਕੋਈ ਲਾਟਰੀ ਨਿਕਲ ਜਾਣਾ, ਵੀ ਜੋ ਤੁਹਾਡੇ ਯਾਦ ਨਹੀਂ ਨਾ, ਉਹ ਧਨ ਤੁਹਾਨੂੰ ਪ੍ਰਾਪਤ ਹੁੰਦਾ ਹੈਗਾ। ਜਦੋਂ ਸੁਬਾਹ ਤੁਸੀਂ ਕਿਸੇ ਵੀ ਕੰਮ ਦੇ ਉੱਤੇ ਜਾਂਦੇ ਆ, ਤੁਹਾਨੂੰ ਗਲਹਿਰੀ ਤੁਹਾਡੇ ਘਰ ਦੇ ਵਿੱਚ ਵੜਦੀ ਨਿਕਲਦੀ ਦਿਸਦੀ ਹੈ, ਤਾਂ ਉਹ ਕੰਮ ਤੁਹਾਡਾ 100% ਪੂਰਾ ਹੋਊਗਾ। ਉਹ ਕੰਮ ਦੇ ਵਿੱਚ ਤੁਹਾਨੂੰ ਸਫਲਤਾ ਪੂਰੀ ਮਿਲੂਗੀ, ਚਾਹੇ ਕਿੰਨਾ ਵੀ ਅੜਿਆ ਕੰਮ ਆ। ਜਦੋਂ ਗਲਹਿਰੀ ਤੁਹਾਡੇ ਪੈਰ ਨਾਲ ਲੱਗ ਕੇ, ਤੁਹਾਡੇ ਪੈਰਾਂ ਦੇ ਵਿੱਚ ਵੱਜ ਗਈ, ਪੈਰ ਨਾਲ ਲੱਗ ਕੇ ਕਿਸੇ ਪਾਸੇ ਭੱਜ ਜਾਂਦੀ, ਮੁੜ ਕੇ ਤੁਹਾਨੂੰ ਦਿਖਾਈ ਵੀ ਨਹੀਂ ਦਿੰਦੀ ਵੀ ਉਹ ਕਿੱਧਰ ਗਈ ਹੈ, ਤਾਂ ਤੁਸੀਂ ਸਮਝੋ ਕਿ ਤੁਹਾਡੇ ਉੱਤੇ ਬੁਰਾ ਸਮਾਂ ਆਉਣ ਵਾਲਾ ਹੈ। ਤੁਹਾਡੇ ਵਪਾਰ ਦੇ ਵਿੱਚ ਘਾਟਾ, ਲਾਸ ਹੋ ਸਕਦਾ, ਤੁਹਾਡਾ ਕੋਈ ਨੁਕਸਾਨ ਹੋਣ ਵਾਲਾ ਹੈਗਾ। ਜਦੋਂ ਗਲਹਿਰੀ ਤੁਹਾਡੇ ਉੱਪਰ ਡਿੱਗਦੀ ਹੈ ਜਾਂ ਤੁਹਾਡੇ ਹੱਥਾਂ ਪੈਰਾਂ, ਹੱਥਾਂ ਨਾਲ ਲੱਗਦੀ ਹੈ ਤੇ ਜਾਂ ਕੋਈ ਸਰੀਰ ਦੇ ਹੋਰ ਉਤਲੇ ਹਿੱਸਿਆਂ 'ਚ ਕਰਦੀ, ਤਾਂ ਫਿਰ ਇਹ ਸ਼ੁਭ ਸੰਕੇਤ ਹੈ। ਜੋ ਤੁਹਾਡੇ ਵਿੱਚ ਕੋਈ ਨੈਗੇਟਿਵ ਐਨਰਜੀ, ਉਹ ਬਿਲਕੁਲ ਖਤਮ ਹੋਊਗੀ, ਤੁਸੀਂ ਸਰੀਰਕ ਤੌਰ ਤੇ ਬਿਲਕੁਲ ਤੰਦਰੁਸਤ। ਜਦੋਂ ਇਹ ਗਲਹਿਰੀ ਕਾਟੋ ਤੁਹਾਡੇ ਘਰ ਦੇ ਵਿੱਚ ਆਲ੍ਹਣਾ ਬਣਾਉਂਦੀ ਹੈ, ਬਹੁਤ ਸ਼ੁਭ ਸੰਕੇਤ ਹੁੰਦਾ ਹੈ। ਤੁਹਾਨੂੰ ਬਹੁਤ ਮੁਨਾਫਾ ਹੋਣ ਵਾਲਾ, ਜੋ ਤੁਸੀਂ ਕਾਰੋਬਾਰ ਕਰ ਰਹੇ ਹੋ ਉਹਦੇ ਵਿੱਚ ਬਹੁਤ ਵਾਧਾ ਹੋਣ ਵਾਲਾ, ਸੁੱਖ ਸਮਰਿੱਧੀ ਤੁਹਾਡੇ ਘਰ ਦੇ ਵਿੱਚ ਆਉਣ ਵਾਲੀ ਹੈ। ਜਦੋਂ ਇਹ ਤੁਹਾਡੇ ਘਰ ਦੇ ਵਿੱਚ ਆਲ੍ਹਣਾ ਬਣਾਉਂਦੀ ਹੈ, ਜੋ ਵੀ ਤੁਸੀਂ ਕਮਾਈ ਕਰਦੇ ਹੋ ਉਹਦੇ ਵਿੱਚ ਬਹੁਤ ਤੁਹਾਨੂੰ ਮੁਨਾਫਾ ਹੋਊਗਾ। ਤੇ ਜਦੋਂ ਘਰ ਦੇ ਵਿੱਚ ਕਾਟੋ ਦਾ ਬੋਲਣਾ ਇੱਕ ਬੱਚਿਆਂ ਦੇ ਸ਼ੋਰ ਬਰਾਬਰ ਹੁੰਦਾ, ਜਿਵੇਂ ਬੱਚੇ ਸ਼ੋਰ ਪਾਉਂਦੇ ਆ, ਕਾਟੋ ਦਾ ਬੋਲਣਾ ਵੀ ਉਸੇ ਤਰ੍ਹਾਂ ਹੀ ਹੁੰਦਾ ਹੈਗਾ। ਇਹ ਸੁੱਖ ਸਮਰਿੱਧੀ ਲੈ ਕੇ ਆਉਂਦਾ ਜੀ, ਬਹੁਤ ਚੰਗਾ ਹੁੰਦਾ ਤੁਹਾਡੇ ਘਰ ਦੇ ਵਿੱਚ ਜੇ ਕਾਟੋ ਬੋਲਦੀ ਹੈ, ਇਹ ਮਾੜਾ ਨਹੀਂ ਹੁੰਦਾ ਹੈਗਾ। ਇਹ ਕਈ ਵਾਰ ਇਹ ਬੋਲਦੀ ਹੈ ਜਦੋਂ ਜ਼ੋਰ-ਜ਼ੋਰ ਦੀ, ਤਾਂ ਆਪਣੇ ਨਾਲ ਦੀਆਂ ਨੂੰ, ਬੱਚਿਆਂ ਨੂੰ ਜਾਂ ਆਪਣੇ ਨਾਲ ਦੀਆਂ ਨੂੰ ਬੁਲਾ ਰਹੀ ਹੁੰਦੀ ਹੈ ਵੀ ਮੈਂ ਇੱਥੇ ਸੇਫ ਹਾਂ, ਤੁਸੀਂ ਵੀ ਇੱਥੇ ਆਓ। ਇਸ ਤਰ੍ਹਾਂ ਕਈ ਵਾਰ ਕੋਈ ਇਹਨੂੰ ਸਮੱਸਿਆ ਹੁੰਦੀ ਹੈ, ਕੋਈ ਬੱਚੇ ਹੁੰਦੇ, ਕੋਈ ਜਾਨਵਰ, ਇਹਨੂੰ ਡਰ ਹੁੰਦਾ ਮੇਰੇ ਬੱਚਿਆਂ ਨੂੰ ਖਾਣਾ, ਉਸ ਸਮੇਂ ਇਹ ਜ਼ਿਆਦਾ ਤੇਜ਼ ਬੋਲਦੀ ਹੈ। ਤੁਹਾਡੇ ਸਿਰ ਦੇ ਉੱਤੇ ਕਾਟੋ ਡਿੱਗਦੀ ਹੈ ਤੇ ਬਹੁਤ ਸ਼ੁਭ ਸੰਕੇਤ ਹੈ। ਕਿੰਨਾ ਵੀ ਤੁਹਾਡਾ ਅੜਿਆ ਕੰਮ ਹੈ, ਇਹਦੇ ਵਿੱਚ ਤੁਹਾਨੂੰ ਸਫਲਤਾ ਮਿਲੂਗੀ ਮਿਲੂਗੀ। ਜੋ ਕੰਮ ਲਈ ਜਾਂਦੇ ਹੋ ਤਾਂ ਸਾਡਾ 100% ਪੂਰਾ ਹੋਊ। ਜੇਕਰ ਕਾਟੋ ਗਲਹਿਰੀ ਤੁਹਾਡੇ ਘਰ ਦੇ ਵਿੱਚ ਮਰੀ ਪਈ ਹੈ, ਤੁਸੀਂ ਸਵੇਰੇ ਉੱਠ ਕੇ ਵੇਖਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਮਰੀ ਪਈ ਹੈ, ਇਹ ਅਸ਼ੁਭ ਸੰਕੇਤ ਹੁੰਦਾ। ਪਹਿਲਾਂ ਤੁਸੀਂ ਇਹਦੇ ਕਾਰਨਾਂ ਨੂੰ ਜਾਣੋ ਵੀ ਕਿਉਂ ਮਰੀ ਹੈ, ਕੀ ਕਾਰਨ ਹੈ। ਕਈ ਵਾਰ ਕੋਈ ਝੱਖੜ ਝੋਲਾ ਆ ਜਾਂਦਾ ਹਨਾ, ਵੀ ਉਹਦੇ ਕਰਕੇ ਮਰ ਜਾਂਦੀ ਹੈ, ਜਾਂ ਕਈ ਵਾਰ ਕੋਈ ਚੀਜ਼ ਖਾ ਜਾਂਦੀ ਹੈ, ਉਹਦੇ ਬਾਰੇ ਵੀ ਪਹਿਲਾਂ ਤੁਸੀਂ ਇਹਦੇ ਬਾਰੇ ਚੰਗੀ ਤਰ੍ਹਾਂ ਜਾਣੋ ਵੀ ਕਿਉਂ ਮਰੀ ਹੈ। ਜੇ ਕੋਈ ਵੀ ਤੁਹਾਨੂੰ ਪਤਾ ਨਹੀਂ ਲੱਗਦਾ ਵੀ ਕਿਹੜੇ ਕਾਰਨਾਂ ਕਰਕੇ ਮਰੀ ਹੈ, ਫਿਰ ਇਹ ਥੋੜ੍ਹਾ ਜਿਹਾ ਤੁਹਾਡੇ ਲਈ ਸ਼ੁਭ ਆ। ਕੋਈ ਬਿਮਾਰੀ ਤੁਹਾਡੇ ਘਰ ਦੇ ਵਿੱਚ ਆ ਸਕਦੀ ਹੈ। ਤੁਸੀਂ ਸਮਝੋ ਤੁਹਾਡੇ ਘਰ ਦੇ ਵਿੱਚ ਨੈਗੇਟਿਵ ਵਾਸ ਹੋ ਗਿਆ, ਕੋਈ ਬਿਮਾਰੀ ਆ ਸਕਦੀ, ਕੋਈ ਨੁਕਸਾਨ ਹੋ ਸਕਦਾ ਤੁਹਾਡਾ, ਤੇ ਤੁਹਾਡਾ ਕਿਸੇ ਪਾਸਿਓਂ ਬੁਰਾ ਸਮਾਂ, ਬੁਰਾ ਸੰਕੇਤ ਤੁਹਾਨੂੰ ਆ ਜਾਂਦਾ, ਤੁਹਾਡੇ ਤੇ ਸਮਾਂ ਇਹ ਬੁਰਾ ਚੱਲ ਰਿਹਾ ਹੁੰਦਾ। ਤੁਸੀਂ ਉਹਨੂੰ ਚੱਕ ਕੇ ਘਰ ਤੋਂ ਬਾਹਰ ਕੋਈ ਮਿੱਟੀ 'ਚ ਟੋਆ ਪੱਟ ਕੇ ਉਹਨੂੰ ਦਫਨਾ ਜ਼ਰੂਰ ਦਿਓ। ਇੰਨਾ ਕੰਮ ਕਰਨਾ, ਕੁਛ ਨਾ ਕੁਛ ਤੁਹਾਨੂੰ ਬੁਰੇ ਸਮੇਂ ਤੋਂ ਰਾਹਤ ਮਿਲੂਗੀ।
ਕੋਈ ਵੀ ਗਲਹਿਰੀ ਨੂੰ ਮਾਰਨਾ ਬਹੁਤ ਪਾਪ ਹੁੰਦਾ। ਬਾਕੀ ਤਾਂ ਹੁਣ ਜੇ ਆਪਾਂ ਦੇਖੀਏ, ਹਰ ਇੱਕ ਜੀਵ ਦੀ ਹੱਤਿਆ ਬੇਹੱਦ ਪਾਪ ਹੈ, ਕਿਉਂਕਿ ਬੇਜ਼ੁਬਾਨ ਜਾਨਵਰ ਹੈ, ਇਹ ਵੀ ਕੁਦਰਤ ਦੇ ਬਣਾਏ ਹੋਏ ਹੈ। ਜਿਵੇਂ ਆਪਾਂ ਨੂੰ ਇਸ ਧਰਤੀ ਦੇ ਉੱਤੇ ਰਹਿਣ ਦਾ ਹੱਕ ਹੈ, ਇਹਨਾਂ ਨੂੰ ਵੀ ਓਨੀ ਆਜ਼ਾਦੀ, ਓਨਾ ਹੀ ਹੱਕ ਹੈ। ਇਹਨੂੰ ਮਾਰਨਾ ਬਹੁਤ ਅਸ਼ੁੱਭ ਹੁੰਦਾ। ਕਿਸੇ ਵੀ ਜੀਵ ਦੀ ਹੱਤਿਆ ਤੁਸੀਂ ਨਾ ਕਰੋ, ਪਾਪ ਬਹੁਤ ਲੱਗਦਾ ਹੈ। ਜੇ ਜਾਣੇ ਅਣਜਾਣੇ ਕਿਸੇ ਜੀਵ ਦੀ ਆਪਾਂ ਨੂੰ ਹੱਤਿਆ ਵੀ ਹੋ ਵੀ ਜਾਂਦੀ ਹੈ ਤੇ ਆਪਾਂ ਨੂੰ ਪਸ਼ਚਾਤਾਪ ਜ਼ਰੂਰ ਕਰਨਾ ਚਾਹੀਦਾ। ਗਲਹਿਰੀ ਪਾਲਣਾ, ਕਾਟੋ ਨੂੰ ਪਾਲਣਾ ਬਹੁਤ ਸ਼ੁੱਭ ਹੁੰਦਾ, ਚੰਗਾ ਹੁੰਦਾ ਜੇ ਘਰ ਦੇ ਵਿੱਚ ਕਾਟੋ ਪਾਲੀ ਜਾਵੇ, ਪਰ ਇਹਨੂੰ ਪਿੰਜਰੇ ਦੇ ਵਿੱਚ ਕੈਦ ਕਦੇ ਵੀ ਨਾ ਕਰੋ। ਕੋਈ ਵੀ ਜਾਨਵਰ ਹੈ, ਕੋਈ ਤੋਤਾ, ਕੋਈ ਕਾਟੋ, ਕੋਈ ਬਿੱਲੀ, ਜੋ ਵੀ ਜਾਨਵਰ ਤੁਸੀਂ ਘਰ ਦੇ ਵਿੱਚ ਪੰਛੀ ਜਾਨਵਰ ਰੱਖਦੇ ਹੋ ਤੇ ਉਹਨੂੰ ਪਿੰਜਰੇ 'ਚ ਕਦੇ ਵੀ ਕੈਦ ਨਾ ਕਰੋ। ਇਹ ਸਭ ਤੋਂ ਵੱਡਾ ਪਾਪ ਹੈ, ਪਿੰਜਰੇ 'ਚ ਕੈਦ ਕਰਨਾ ਇੱਕ ਜੇਲ੍ਹ ਬਰਾਬਰ ਹੁੰਦਾ ਹੈਗਾ। ਪੰਛੀ ਜਾਨਵਰ ਜੋ ਰੱਖਿਆ, ਉਹਨੂੰ ਆਜ਼ਾਦ ਰੱਖੋ, ਆਜ਼ਾਦ ਕਰੋ, ਉਹਨੂੰ ਵੱਧ ਤੋਂ ਵੱਧ ਆਜ਼ਾਦੀ ਦਿਓ, ਤਾਂ ਹੀ ਉਹ ਤੁਹਾਡੇ ਲਈ ਸ਼ੁੱਭ ਹੈ। ਜੇ ਤੁਸੀਂ ਪਿੰਜਰੇ 'ਚ ਰੱਖੋਗੇ, ਫਿਰ ਉਹ ਸ਼ੁੱਭ ਨਹੀਂ। ਬਾਜਰਾ ਦਾ ਆਟਾ ਇਹਦੀ ਪਹਿਲੀ ਪਸੰਦ ਹੈ। ਇਹ ਬਾਜਰੇ ਦਾ ਆਟਾ ਬਹੁਤ ਖੁਸ਼ ਹੋ ਕੇ ਖਾਂਦੇ। ਤੁਸੀਂ ਬਾਜਰੇ ਦਾ ਆਟਾ, ਬਾਜਰਾ ਵੀ ਇਹਨੂੰ ਪਾ ਸਕਦੇ ਹੋ, ਬਾਜਰੇ ਦਾ ਆਟਾ ਪਾ ਸਕਦੇ ਹੋ, ਬਾਜਰੇ ਦੀਆਂ ਰੋਟੀਆਂ ਬਣਾ ਕੇ ਇਹਨੂੰ ਪਾ ਸਕਦੇ ਹੋ। ਜੇ ਤੁਹਾਡਾ ਕੋਈ ਕੰਮ ਅੜ ਗਿਆ, ਸਫਲਤਾ ਤੁਹਾਨੂੰ ਨਹੀਂ ਮਿਲਦੀ, ਤੁਹਾਨੂੰ ਪੈਸੇ ਦੀ ਬਹੁਤ ਤੰਗੀ ਹੈ, ਕੋਈ ਤੁਹਾਡੇ ਸਾਲਾਂ ਬੱਧੀ ਅੜੇ ਹੋਏ ਕੰਮ ਹੈ, ਉਹ ਨਹੀਂ ਨਿਕਲ ਰਹੇ, ਤੁਸੀਂ ਬੜੇ ਮਾਨਸਿਕ ਤੌਰ ਤੇ ਪਰੇਸ਼ਾਨ, ਨੌਕਰੀ ਤੇ ਧਨ 'ਚ ਕਮੀ ਹੈ, ਇਹ 'ਚ ਬਿਮਾਰੀ ਕੋਈ ਘਰ ਦੇ ਵਿੱਚੋਂ ਨਹੀਂ ਜਾਂਦੀ ਗੀ ਤੁਹਾਡੇ, ਤੇ ਕੋਈ ਵੀ ਤੁਹਾਨੂੰ ਗ੍ਰਹਿ ਦੋਸ਼ ਲੱਗ ਗਿਆ, ਤਾਂ ਤੁਸੀਂ ਇਹਨੂੰ ਬਾਜਰੇ ਦੀ ਰੋਟੀ ਬਣਾ ਕੇ 28 ਦਿਨ ਪਾਓ। ਸਿਰਫ 28 ਦਿਨ ਹੀ ਬਾਜਰੇ ਦੀ ਰੋਟੀ ਪਾ ਕੇ ਤੁਸੀਂ ਦੇਖੋ, ਤੁਹਾਡੇ ਅੜੇ ਤੋਂ ਅੜੇ ਕੰਮ ਨਿਕਲਣ ਲੱਗ ਜਾਣਗੇ, ਬਿਮਾਰੀਆਂ ਤੋਂ ਤੁਹਾਨੂੰ ਨਿਜਾਤ ਮਿਲੂਗੀ। ਜੋ ਕੋਈ ਨੌਕਰੀ ਧਨ ਦੇ ਵਿੱਚ ਤੁਹਾਨੂੰ ਕਮੀ ਆ ਰਹੀ ਹੈ, ਉਹ ਤੁਹਾਡਾ ਸਾਰਾ ਸਹੀ ਹੋ ਜਾਊਗਾ। 28 ਦਿਨ ਤੁਸੀਂ ਬਾਜਰੇ ਦੀ ਰੋਟੀ ਜ਼ਰੂਰ ਪਾਇਓ। ਕਾਟੋ ਤੁਹਾਨੂੰ ਹਰ ਘਰ ਦੇ ਵਿੱਚ ਇੱਧਰ ਉੱਧਰ ਫਿਰਦੀ ਨਜ਼ਰ ਆਊਗੀ। ਇਹ ਕੋਈ ਵੀ ਕਿਸੇ ਦਾ ਨੁਕਸਾਨ ਨਹੀਂ ਕਰਦੀ। ਬਰਫ਼ ਦੇ ਥੱਲੇ ਪਿਆ ਭੋਜਨ ਵੀ ਇਹ ਭਾਲ ਲੈਂਦੀ ਹੈ, ਉਹਦਾ ਵੀ ਪਤਾ ਲੱਗ ਜਾਂਦਾ, ਕਿਉਂਕਿ ਇਹਦੀ ਸੁੰਘਣ ਸ਼ਕਤੀ ਇੰਨੀ ਤੇਜ਼ ਹੁੰਦੀ ਹੈਗੀ। ਇਹ ਸੁੰਘ ਕੇ ਭੋਜਨ ਭਾਲ ਲੈਂਦੀ ਹੈ ਤੇ ਮੁੜ ਕੇ ਇਹ ਕੀ ਕਰਦੀ, ਬਰਫ਼ ਦੇ ਵਿੱਚ ਇਹ ਖੁੱਡ ਬਣਾ ਲੈਂਦੀ ਹੈ, ਸੁਰੰਗ ਬਣਾ ਲੈਂਦੀ ਹੈ, ਸੁਰੰਗ ਰਾਹੀਂ ਇਹ ਖਾਣਾ ਕੱਢ ਲੈਂਦੀ ਹੈ। ਇਹਦੀ ਸੁੰਘਣ ਸ਼ਕਤੀ ਇੰਨੀ ਤੇਜ਼ ਹੁੰਦੀ ਹੈ। ਇਹਦੇ ਜਿਹੜੇ ਅਗਲੇ ਦੰਦ ਹੁੰਦੇ ਆ, ਉਹ ਟੁੱਟ ਕੇ ਦੁਬਾਰਾ ਫਿਰ ਵਿਕਸਿਤ ਹੋ ਜਾਂਦੇ ਆ। ਇਹਦੇ ਦੰਦ ਉਹ ਕਦੇ ਵੀ ਟੁੱਟਦੇ ਨਹੀਂ, ਜੇ ਟੁੱਟ ਜਾਣ ਤੇ ਦੁਬਾਰਾ ਫਿਰ ਉੱਭਰ ਆਉਂਦੇ। ਉਹ ਦੰਦ ਹਮੇਸ਼ਾ ਇਹਦੇ ਅੰਦਰ ਉੱਭਰਦੇ ਰਹਿੰਦੇ ਹੈਗੇ, ਅਗਲੇ ਮੂਹਰਲੇ ਦੋ ਦੰਦ ਆ ਜਿਹੜੇ। ਇਹ ਆਪਦਾ ਭੋਜਨ ਹੁੰਦਾ, ਉਹ ਸਾਰਾ ਨਹੀਂ ਖਾਂਦੀ, ਆਪਦੇ ਭੋਜਨ ਦੇ ਵਿੱਚ ਤਿਹਾਈ ਹਿੱਸਾ ਇਹ ਦੂਜੇ ਪੰਛੀਆਂ ਜਾਨਵਰਾਂ ਲਈ ਛੱਡ ਦਿੰਦੀ ਹੈ। ਮੂੰਗਫਲੀ ਇਹਦੀ ਪਹਿਲੀ ਪਸੰਦ ਹੁੰਦੀ ਹੈ। ਜਦੋਂ ਵੀ ਕੋਈ ਬੀਜ ਇਹਨੂੰ ਥਿਆਉਂਦਾ, ਇਹ ਜ਼ਿਆਦਾਤਰ ਬੀਜ ਖਾਂਦੀ ਨਹੀਂ, ਇਹ ਬੀਜ ਨੂੰ ਜਾ ਕੇ ਧਰਤੀ ਦੇ ਵਿੱਚ ਨੱਪ ਦਿੰਦੀ ਹੈਗੀ। ਇਹ ਖਾਣਾ ਖਾਂਦੀ ਘੱਟ ਹੈ ਬੀਜ। ਤੇ ਇਹ ਸੀ ਇਹਦੇ ਬਾਰੇ ਕੁਝ ਚੰਗੀਆਂ ਗੱਲਾਂ ਤੇ ਕੁਝ ਮੈਂ ਤੁਹਾਨੂੰ ਦੱਸਤਾ ਵੀ ਇਹਨੂੰ ਬਾਜਰੇ ਦੀ ਰੋਟੀ ਪਾ ਸਕਦੇ ਹੋਗੇ। ਤੇ ਇਹ ਸੀਗੀ ਜੀ ਅੱਜ ਦੀ ਆਪਣੀ ਵੀਡੀਓ। ਦੇਖੋ, ਜੋ ਵੀ ਕੁਦਰਤ ਨੇ ਜੋ ਵੀ ਕੁਦਰਤ ਨੇ ਛੋਟੇ ਛੋਟੇ ਜਾਨਵਰ, ਪੰਛੀ, ਹਨਾ, ਇਸ ਤਰ੍ਹਾਂ ਦੇ ਜੀਵ ਜੰਤੂ ਬਣਾਏ ਆ, ਇਹ ਬਹੁਤ ਆਪਣੇ ਲਈ ਚੰਗੇ ਹੀ ਹੁੰਦੇ ਆ, ਕੋਈ ਜ਼ਿਆਦਾ ਮਾੜੇ ਨਹੀਂ ਹੁੰਦੇਗੇ। ਹਾਂ ਵੀ ਜੋ ਜ਼ਹਿਰੀਲੇ ਹੁੰਦੇ, ਆਪਾਂ ਨੂੰ ਉਹਨਾਂ ਤੋਂ ਬਚਾਅ ਜ਼ਰੂਰ ਕਰਨਾ ਪੈਂਦਾ, ਪਰ ਇਹੋ ਜਿਹੇ ਛੋਟੇ ਛੋਟੇ ਸ਼ਾਂਤਮਈ, ਹੱਸਣ ਖੇਡਣ ਵਾਲੇ, ਕੁੱਦਣ ਵਾਲੇ ਜੋ ਆਪਣੇ ਆਲੇ ਦੁਆਲੇ ਰਹਿੰਦੇ ਆ, ਆਪਣੇ ਲਈ ਚੰਗਾ ਸੰਕੇਤ ਲੈ ਕੇ ਆਉਂਦੇ, ਤੇ ਇਹਨਾਂ ਨੂੰ ਪਿਆਰ ਕਰਨਾ ਆਪਣਾ ਫਰਜ਼ ਬਣਦਾ, ਦਾਣਾ ਪਾਣੀ ਦੇਣਾ ਇਹਨਾਂ ਨੂੰ ਆਪਣਾ ਫਰਜ਼ ਬਣਦਾ। ਘਰ ਦੇ ਵਿੱਚ ਰਹਿੰਦੇ, ਇਹਨਾਂ ਨੂੰ ਦਾਣਾ ਪਾਣੀ ਜ਼ਰੂਰ ਪਾਓ ਤੇ ਤੁਸੀਂ ਦੇਖੋ ਕਿ ਜਿਵੇਂ ਇਹ ਖੁਸ਼ ਹੁੰਦੇ ਆ, ਪਰਮਾਤਮਾ ਤੀਕ ਇਹਨਾਂ ਦੀ ਪੁਕਾਰ, ਇਹਨਾਂ ਦੀ ਖੁਸ਼ੀ ਉਹ ਪਰਮਾਤਮਾ ਤੀਕ ਪਹੁੰਚਦੀ ਹੈ ਤੇ ਫਿਰ ਪਰਮਾਤਮਾ ਵੀ ਆਪਾਂ ਨੂੰ ਉਨੀਆਂ ਹੀ ਤੰਦਰੁਸਤੀਆਂ, ਉਨੀਆਂ ਹੀ ਖੁਸ਼ੀਆਂ ਦਿੰਦਾ, ਤਾਂ ਕਿ ਆਪਾਂ ਇਹੋ ਜਿਹੇ ਜੀਵ ਜੰਤੂਆਂ ਦੀ ਸੇਵਾ ਲਈ ਆਪਾਂ ਨੂੰ ਮਹਾਰਾਜ ਹੋਰ ਸਮਾਂ ਦਿੰਦਾ। ਇਹਦੇ ਲਈ ਇਹ ਸੀ ਜੀ ਅੱਜ ਦੀ। ਆਪਾਂ ਨੂੰ ਇਸ ਤਰ੍ਹਾਂ ਜਾਨਵਰਾਂ ਦਾ, ਇਹਨਾਂ ਦਾ ਪਿਆਰ ਜ਼ਰੂਰ ਕਰਨਾ ਚਾਹੀਦਾ। ਇਹਨਾਂ ਨੂੰ ਵੀ ਇਸ ਤੇ ਖੇਡਣ ਦਾ, ਆਨੰਦ ਮਾਣਨ ਦਾ ਧਰਤੀ ਦੇ ਉੱਤੇ ਪੂਰਾ ਅਧਿਕਾਰ ਆ ਵਿਚਾਰਿਆਂ ਨੂੰ। ਇਹਨਾਂ ਨੂੰ ਵੀ ਰਹਿਣਾ ਚਾਹੀਦਾ। ਇਹਨਾਂ ਲਈ ਸੰਦਿਆਲੇ ਬਣਾਈਏ ਆਪਾਂ, ਇਹਨਾਂ ਦੀ ਸੇਵਾ ਕਰੀਏ, ਪਾਣੀ ਰੱਖੀਏ, ਇਹਨਾਂ ਨੂੰ ਚੋਗਾ ਦਾਣਾ ਜਿੰਨਾ ਵੀ ਹੋ ਸਕਦਾ ਆਪਾਂ ਪਾਈਏ, ਤਾਂ ਆਪਣੇ ਕੁਛ ਹੱਦ ਤੀਕ ਪਾਪ ਤੇ ਦੁੱਖ ਘਟ ਜਾਂਦੇ ਆ। ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਸੀਂ ਕਾਟੋ ਨੂੰ, ਗਲਹਿਰੀ ਨੂੰ ਕੀ ਕਹਿੰਦੇ ਹੋ। ਇੰਨਾ ਕਮੈਂਟ ਮੈਨੂੰ ਜ਼ਰੂਰ ਕਰਨਾ। ਤੁਸੀਂ ਇੰਨਾ ਹੀ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜੇ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।